ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ Gur Randhawa. ਤੇ ਅੱਜ ਦੋਸਤੋ ਗੱਲ ਕਰਨ ਜਾ ਰਹੇ ਹਾਂ ਸਾਡੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਜਿਹੜਾ ਇੱਕ ਮੁੱਦਾ ਭਖ ਰਿਹਾ Sunanda Sharma ਤੇ ਪਿੰਕੀ ਧਾਲੀਵਾਲ ਜੀ ਹੁਣਾਂ ਦਾ। ਤੇ ਇਹ ਦੋਸਤੋ, ਜਿਹੜੀਆਂ ਗੱਲਾਂ ਮੈਂ ਆਪਣੇ ਕੰਨਾਂ ਨਾਲ ਸੁਣੀਆਂ ਔਰ ਜਿਹੜੀਆਂ ਗੱਲਾਂ ਕੰਨਾਂ ਨਾਲ ਸੁਣ ਕੇ ਔਰ ਬੋਲਣ ਵਾਲੇ ਨੂੰ ਅੱਖਾਂ ਦੇ ਸਾਹਮਣੇ ਬਿਠਾ ਕੇ ਉਹਦੇ ਕੋਲੋਂ ਸੁਣੀਆਂ, ਉਹੀ ਗੱਲਾਂ ਕਰਾਂਗਾ, ਦੂਜੀਆਂ ਕੋਈ ਵੀ ਗੱਲਾਂ ਨਹੀਂ ਕਰਾਂਗਾ। ਤੇ ਇਹਨਾਂ ਗੱਲਾਂ ਤੇ ਗੌਰ ਜ਼ਰੂਰ ਕਰਨਾ ਕਿ ਜਿਵੇਂ ਕਿ ਮੁੱਦਾ ਭਖ ਰਿਹਾ ਕਿ ਉਹ ਸੁਨੰਦਾ ਸ਼ਰਮਾ ਦੇ ਨਾਲ ਜੋ ਕਿ ਪਿੰਕੀ ਧਾਲੀਵਾਲ ਜੀ ਹੁਣਾਂ ਵੱਲੋਂ ਜਿਹੜਾ ਉਹਨਾਂ ਨੂੰ ਹਰਾਸਮੈਂਟ ਕੀਤਾ ਗਿਆ ਆ, ਜੋ ਵੀ ਤੁਸੀਂ ਸੁਣ ਰਹੇ ਹੋ। ਤੇ ਸਾਡਾ ਆਪਣਾ ਜੀ ਅੰਮ੍ਰਿਤਸਰ ਸ਼ਹਿਰ ਆ ਤੇ ਸੁਨੰਦਾ ਸ਼ਰਮਾ ਜੀ ਹੁਣਾਂ ਦਾ ਜਿਹੜਾ ਪਿਛੋਕੜ ਆ, ਜਿਹੜਾ ਉਹਨਾਂ ਦਾ ਜਿਹੜੇ ਉਹ ਜੰਪਲ ਨੇ, ਉਹ ਹੈਗੇ ਨੇ ਫਤਿਹਗੜ੍ਹ ਚੂੜੀਆਂ ਤੋਂ। ਤੇ ਸੁਨੰਦਾ ਸ਼ਰਮਾ ਜੀ ਦੇ ਬ੍ਰਦਰ ਦੇ ਨਾਲ ਵੀ ਆਪਣਾ ਕਾਫੀ ਮੇਲ ਜੋਲ ਜਿਹੜਾ ਵੀ ਉਹ ਰਿਹਾ। ਤੇ ਸੁਨੰਦਾ ਸ਼ਰਮਾ ਜੀ ਦੇ ਪਿਤਾ ਜੀ ਦੀ ਡੈਥ ਹੋਣ ਤੋਂ ਪਹਿਲਾਂ ਦੀ ਜਿਹੜੀ ਗੱਲ ਜਿਹੜੀ ਮੇਰੀ ਸੁਨੰਦਾ ਸ਼ਰਮਾ ਜੀ ਦੇ ਬ੍ਰਦਰ ਨਾਲ ਹੋਈ ਆ, ਉਸ ਆਧਾਰ ਤੇ ਹੀ ਮੈਂ ਗੱਲ ਕਰਾਂਗਾ। ਤੇ ਦੋਸਤੋ, ਸਾਡਾ ਯਾਨੀ ਕਿ ਉਹਨਾਂ ਦੇ ਬ੍ਰਦਰ ਨਾਲ ਪਿਆਰ ਵੀ ਆ ਤੇ ਯਾਨੀ ਕਿ ਵੀ ਸੋਹਣੇ ਸੰਬੰਧ ਆ, ਤੇ ਆਪਾਂ ਉਸ ਕਰਕੇ ਹੀ ਇਹ ਵਿਸ਼ੇ ਤੇ ਗੱਲ ਕਰਨ ਲੱਗੇ ਆ ਕਿ ਸਭ ਤੋਂ ਜਿਹੜੀ ਪਹਿਲੀ ਗੱਲ ਆ ਕਿ ਬਹੁਤ ਸਾਰੇ ਹਜ਼ਾਰਾਂ ਹੀ ਕਲਾਕਾਰ ਨੇ, ਬਹੁਤ ਸਾਰਾ ਉਹਨਾਂ 'ਚ ਟੈਲੈਂਟ ਆ, ਜਿਨ੍ਹਾਂ ਨੂੰ ਕੋਈ ਕੰਪਨੀ, ਕੋਈ ਪ੍ਰੋਡਿਊਸਰ ਨਹੀਂ ਮਿਲਿਆ, ਕਿਸੇ ਨਾਲ ਐਗਰੀਮੈਂਟ ਨਹੀਂ ਹੋ ਸਕਿਆ ਉਹਨਾਂ ਦਾ। ਤੇ ਯਾਨੀ ਕਿ ਉਹਨਾਂ ਦੀਆਂ ਉਮਰਾਂ ਜਿਹੜੀਆਂ ਉਹ ਹੰਢ ਗਈਆਂ ਤੇ ਉਹਨਾਂ ਦਾ ਟੈਲੈਂਟ ਲੋਕਾਂ ਦੇ ਸਾਹਮਣੇ ਨਹੀਂ ਆਇਆ। ਤੇ ਸੁਨੰਦਾ ਸ਼ਰਮਾ ਇਸ ਗੱਲੋਂ ਵਧਾਈ ਦੀ ਹੱਕਦਾਰ ਵੀ ਆ ਕਿ ਪ੍ਰਮਾਤਮਾ ਨੇ ਉਹਦੇ ਤੇ ਕਿਰਪਾ ਕੀਤੀ ਆ। ਮਤਲਬ ਜਦੋਂ ਕਿਸੇ ਕੰਪਨੀ ਨਾਲ ਸੰਬੰਧ ਬਣਿਆ, ਕੋਈ ਐਗਰੀਮੈਂਟ ਬਣੇ ਜਾਂ ਕੋਈ ਤੈਅ ਬੱਝੀ ਤੇ ਯਾਨੀ ਕਿ ਉਹ ਰਿਕਾਰਡ ਹੋ ਕੇ ਤੇ ਯਾਨੀ ਕਿ ਲੱਖਾਂ ਕਰੋੜਾਂ ਦਰਸ਼ਕਾਂ ਦੀ ਜਿਹੜੀ ਆ ਕਿ ਉਹ ਪਸੰਦ ਬਣੀ। ਤੇ ਦੋਸਤੋ, ਆਪਾਂ ਲੈ ਕੇ ਆਉਂਦੇ ਤੁਹਾਨੂੰ ਵਿਸ਼ੇ ਤੇ ਕਿ ਆਹ ਜਿਹੜੀ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ ਕਿ ਖਟਾਸ ਮਤਲਬ ਜਿਹੜੀ ਹੈ ਲੋਕਾਂ ਦੇ ਸਾਹਮਣੇ ਕਿਸ ਤਰ੍ਹਾਂ ਦੀ ਉਹ ਪੇਸ਼ ਹੋ ਰਹੀ ਆ, ਔਰ ਜਿਹੜੇ ਕੁਝ ਅੰਸ਼ ਜਿਹੜੇ ਹੈਗੇ ਆ ਉਹ ਜਿਹੜੇ ਮੈਂ ਖੁਦ ਸੁਣੇ ਆ, ਅੱਖਾਂ ਦੇ ਸਾਹਮਣੇ ਮੀਡੀਆ ਸਾਰਾ ਕੁਛ ਵੇਖਿਆ, ਉਹਦੇ ਆਧਾਰ ਤੇ ਗੱਲ ਕਰਾਂਗਾ। ਤੇ ਜਦੋਂ ਮੇਰੀ ਸੁਨੰਦਾ ਸ਼ਰਮਾ ਜੀ ਦੇ ਬ੍ਰਦਰ ਦੇ ਨਾਲ ਮੇਰੀ ਵਾਰਤਾਲਾਪ ਵਧੀ, ਉਹਨਾਂ ਨਾਲ ਮੁਲਾਕਾਤਾਂ ਵਧੀਆਂ, ਤੇ ਮੈਂ ਪੁੱਛਿਆ ਕਿ ਯਾਰ ਵੀ ਸੁਨੰਦਾ ਸ਼ਰਮਾ ਅੱਜ ਦੀ ਡੇਟ 'ਚ ਵਧੀਆ ਮੁਕਾਮ ਤੇ ਆ ਤੇ ਸੋਹਣੀ ਗੱਲ ਆ। ਤੇ ਇਹ ਗੱਲਾਂ ਮੇਰੀਆਂ ਸੁਨੰਦਾ ਸ਼ਰਮਾ ਜੀ ਦੇ ਪਿਤਾ ਦੀ ਡੈਥ ਹੋਣ ਤੋਂ ਪਹਿਲਾਂ ਦੀਆਂ ਨੇ। ਤੇ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ, ਮੈਂ ਕਿਹਾ ਯਾਰ, ਚਲੋ ਤੁਹਾਡੀ ਸਿਸਟਰ ਆ, ਸਾਡੀ ਵੀ ਭੈਣ ਆ, ਵਧੀਆ ਮੁਕਾਮ ਤੇ ਪਹੁੰਚੀ ਆ, ਸੋਹਣੀ ਗੱਲ ਆ, ਤੇ ਯਾਨੀ ਕਿ ਵੀ ਕੰਪਨੀ ਦੇ ਨਾਲ ਐਗਰੀਮੈਂਟ ਹੋਇਆ ਜਾਂ ਕਿਸ ਤਰ੍ਹਾਂ ਦਾ ਹੋਇਆ? ਤੇ ਕਹਿੰਦੇ ਭਾਜੀ ਚਲੋ ਕੰਪਨੀ ਨੇ ਵੀ ਇਹ ਬੌਂਡ ਵੀ ਕੀਤਾ ਆ ਤੇ ਬੜੀ ਵਧੀਆ ਜਿਹੜੀ ਆ ਕੰਪਨੀ ਆ, ਸਾਨੂੰ ਪਿੰਕੀ ਧਾਲੀਵਾਲ ਜੀ ਜਿਹੜੇ ਮਿਲੇ ਨੇ ਤੇ ਸੋਹਣਾ ਮਾਹੌਲ ਆ, ਸਾਡੀ ਸੁਨੰਦਾ ਉੱਥੇ ਪੂਰੀ ਖੁਸ਼ ਆ। ਤੇ ਮੈਂ ਦੋਸਤੋ ਨਾਲ ਦੀ ਨਾਲ ਗੱਲ ਥੋੜ੍ਹੀ ਜਿਹੀ ਕਰ ਲਈ, ਮੈਂ ਕਿਹਾ ਵੀ ਚਲੋ ਯੰਗ ਏਜ ਲੜਕੀ ਆ, ਥੋੜ੍ਹੀ ਜਿਹੀ ਉਸ ਸ਼ੇਡ ਤੇ ਵੀ ਗੱਲ ਕੀਤੀ ਜਾਵੇ। ਮੈਂ ਕਿਹਾ ਕਿ ਉਹ ਸੁਨੰਦਾ ਹੁਣ ਵੀ ਉੱਥੇ ਇਕੱਲੀ ਰਹਿ ਰਹੀ ਆ ਤੇ ਯਾਨੀ ਕਿ ਇੱਕ ਪਰਿਵਾਰ ਵੀ ਓਪਰਾ ਆ, ਤੇ ਫਿਰ ਕਿਸ ਤਰ੍ਹਾਂ ਤੁਸੀਂ ਪਰਿਵਾਰ ਨੇ ਕਿਵੇਂ ਸਲਾਹ ਕੀਤੀ, ਕਿਸ ਤਰ੍ਹਾਂ ਉਹਨੂੰ ਇਜਾਜ਼ਤ ਦਿੱਤੀ ਕਿ ਤੂੰ ਵੀ ਉੱਥੇ ਮੋਹਾਲੀ ਰਹਿ ਸਕਦੀ ਆ? ਤੇ ਸੁਨੰਦਾ ਸ਼ਰਮਾ ਜੀ ਦੇ ਬ੍ਰਦਰ ਨੇ ਮੈਨੂੰ ਬੜੇ ਫਖਰ ਦੇ ਤੇ ਬੜੇ ਮਾਣ ਦੇ ਨਾਲ ਕਿਹਾ, ਕਹਿੰਦੇ ਕਿ ਰੰਧਾਵਾ ਸਾਹਿਬ, ਕਿ ਯਾਨੀ ਕਿ ਜਦੋਂ ਪਿੰਕੀ ਭਾਜੀ ਸੁਨੰਦਾ ਨੂੰ ਇੱਥੋਂ ਖੜਨ ਲੱਗੇ ਤੇ ਉਹਨਾਂ ਨੇ ਪਹਿਲਾਂ ਸਾਨੂੰ ਇੱਕ ਗੱਲ ਕਹਿ ਦਿੱਤੀ ਕਿ ਸੁਨੰਦਾ, ਮੈਂ ਤੈਨੂੰ ਖੜਨ ਲੱਗਾ ਜ਼ਰੂਰ ਉੱਥੇ, ਤੈਨੂੰ ਆਪਣੇ ਪਰਿਵਾਰ ਤੋਂ ਵੱਖ ਰਹਿਣਾ ਪੈਣਾ, ਪਰ ਇੱਕ ਸ਼ਰਤ ਆ ਕਿ ਜਿਹੜੇ ਮੇਰੇ ਬੇਟੇ ਆ, ਉਹਨਾਂ ਦੇ ਗੁੱਟ ਤੇ ਤੈਨੂੰ ਪਹਿਲੋਂ ਰੱਖੜੀ ਬੰਨ੍ਹਣੀ ਪਊਗੀ ਤੇ ਤੂੰ ਉਹਨਾਂ ਦੀ ਭੈਣ ਬਣ ਕੇ ਯਾਨੀ ਕਿ ਉੱਥੇ ਪਰਿਵਾਰ 'ਚ ਰਹੇਂਗੀ। ਜਦੋਂ ਸੁਨੰਦਾ ਸ਼ਰਮਾ ਦੇ ਬ੍ਰਦਰ ਨੇ ਮੈਨੂੰ ਇਹ ਗੱਲ ਦੱਸੀ ਤੇ ਮੈਨੂੰ ਬਹੁਤ ਵਧੀਆ ਲੱਗਾ। ਤੇ ਉਹ ਫਿਰ ਉਹਦੇ ਬ੍ਰਦਰ ਨੇ ਇਹ ਵੀ ਗੱਲ ਕਹੀ ਕਿ ਵੀ ਸੁਨੰਦਾ ਤੇ ਜਿਹੜੇ ਪਿੰਕੀ ਭਾਜੀ ਦੇ ਜਿਹੜੇ ਬੇਟੇ ਆ, ਬਿਲਕੁਲ ਇਹਨਾਂ ਦਾ ਭੈਣ ਭਰਾ ਵਾਲਾ ਜਿਹੜਾ ਪਿਆਰ ਆ ਤੇ ਉਹ ਪਰਿਵਾਰ ਵਿੱਚ ਬਹੁਤ ਜ਼ਿਆਦਾ ਖੁਸ਼ ਆ, ਕਿ ਯਾਨੀ ਕਿ ਸੈਟਿਸਫਾਈ ਆ। ਤੋ ਮੈਨੂੰ ਇਹ ਵੀ ਗੱਲ ਚੰਗੀ ਲੱਗੀ। ਫਿਰ ਮੈਂ ਨਿੱਕਾ ਜਿਹਾ ਕੁਐਸਚਨ ਹੋਰ ਕਰ ਦਿੱਤਾ, ਮੈਂ ਕਿਹਾ ਕਿ ਵੀਰ, ਕਿ ਯਾਨੀ ਕਿ ਚਲੋ ਬੌਂਡ ਹੋਣਾ ਪੈਂਦਾ ਆਰਟਿਸਟ ਨੂੰ, ਤੇ ਕੋਈ ਥੋੜ੍ਹਾ ਬਹੁਤਾ ਕੋਈ ਖਰਚ ਪਾਣੀ ਵੀ ਸੁਨੰਦਾ ਨੂੰ ਮਿਲਦਾ? ਤੇ ਉਹਨਾਂ ਦਾ ਜਵਾਬ ਸੀ ਕਿ ਬਿਲਕੁਲ ਭਾਜੀ, ਭਾਜੀ ਹੋਣੀ ਦਿੰਦੇ ਆ ਖਰਚ ਪਾਣੀ, ਜੋ ਉਹਦੀ ਲੋੜ ਹੁੰਦੀ ਆ, ਸਾਰੀਆਂ ਉਹ ਲੋੜਾਂ ਪੂਰੀਆਂ ਹੁੰਦੀਆਂ। ਤੇ ਨਾਲ ਦੀ ਨਾਲ ਸੁਨੰਦਾ ਸ਼ਰਮਾ ਦੇ ਬ੍ਰਦਰ ਨੇ ਇਹ ਵੀ ਗੱਲ ਕੀਤੀ ਕਿ ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਭਾਜੀ ਵੀ ਅਸੀਂ ਯਾਨੀ ਕਿ ਸੁਨੰਦਾ ਦੀ ਕਮਾਈ ਤੇ ਕੋਈ ਸਾਡੀ ਅੱਖ ਨਹੀਂ ਆ, ਕਿ ਉਹ ਉਹਦਾ ਆਪਣਾ ਬਿਜ਼ਨਸ ਆ, ਉਹਦਾ ਆਪਣਾ ਟੈਲੈਂਟ ਆ, ਉਹਦਾ ਆਪਣਾ ਖੇਤਰ ਆ, ਉਹਦੀ ਆਪਣੀ ਲਾਈਫ ਆ, ਅਸੀਂ ਆਪਣੀ ਖਾਨੇ ਤੇ ਕਮਾਉਂਦੇ ਆ। ਤੇ ਮੈਨੂੰ ਇਹ ਵੀ ਗੱਲ ਚੰਗੀ ਲੱਗੀ ਕਿ ਯਾਨੀ ਕਿ ਇਹ ਪਰਿਵਾਰ ਲੜਕੀ ਦੀ ਕਮਾਈ ਤੇ ਅੱਖ ਰੱਖ ਕੇ ਨਹੀਂ ਚੱਲ ਰਿਹਾ, ਇਹ ਆਪਣੀ ਕਿਰਤ ਕਰਕੇ ਜੋ ਕਿ ਆ ਕੇ ਆਪਣਾ ਜੀਵਨ ਜਿਹੜਾ ਆ ਉਹ ਬਸਰ ਕਰ ਰਿਹਾ।
ਤੇ ਦੋਸਤੋ, ਫਿਰ ਇੱਕ ਦੋ ਮੁਲਾਕਾਤਾਂ ਅੱਗੇ ਹੋਈਆਂ, ਫਿਰ ਮੈਂ ਮਿਲਿਆ ਤੇ ਮੈਂ ਪੁੱਛਿਆ ਵੀ ਹੋਰ ਸੁਣਾਓ ਕਿਵੇਂ ਆ ਸੁਨੰਦਾ ਦਾ? ਤੇ ਉਹ ਬ੍ਰਦਰ ਨੇ ਕਿਹਾ, ਉਹਨਾਂ ਦੇ ਬ੍ਰਦਰ ਨੇ ਕਿਹਾ ਕਿ ਭਾਜੀ, ਬੜੀ ਖੁਸ਼ੀ ਵਾਲੀ ਗੱਲ ਹੈ, ਸੁਨੰਦਾ ਨੇ ਜਿਹੜੀ ਹੈ ਕਿ ਨਵੀਂ ਗੱਡੀ ਲੈ ਲਈ ਆ ਤੇ ਕੱਲ੍ਹ ਹੀ ਜੇ ਸੋਹਾਣਾ ਸਾਹਿਬ ਗੁਰਦੁਆਰੇ ਉਹ ਮਤਲਬ ਮੱਥਾ ਟੇਕ ਕੇ ਆਏ ਆ, ਉੱਥੇ ਬਾਬਾ ਜੀ ਦਾ ਸ਼ੁਕਰਾਨਾ ਕਰਕੇ ਆਏ ਆ ਤੇ ਵਧਾਈ ਵਾਲੀ ਗੱਲ ਆ। ਚਲੋ ਅਸੀਂ ਖਾਧਾ ਪੀਤਾ ਵੀ, ਸਾਨੂੰ ਮਤਲਬ ਸੋਹਣਾ ਵੀ ਲੱਗਾ। ਤੇ ਯਾਨੀ ਕਿ ਫਿਰ ਸ਼ਾਇਦ ਮੈਨੂੰ ਕਿਸੇ ਹੋਰ ਮਿੱਤਰ ਨੇ ਵੀ ਗੱਲ ਦੱਸੀ ਕਿ ਵੀ ਜਾਂ ਪਿੰਕੀ ਭਾਜੀ ਉਹਨਾਂ ਦੇ ਅਸੀਂ ਇੱਕ ਵਾਰੀ ਦਫ਼ਤਰ ਵੀ ਬੈਠੇ ਹਾਂ, ਉੱਥੇ ਵੀ ਗੱਲ ਸੁਣਨ ਨੂੰ ਮਿਲੀ ਕਿ ਪਿੰਕੀ ਧਾਲੀਵਾਲ ਸਾਹਿਬ ਹੁਣਾਂ ਨੇ ਜਦੋਂ ਸੁਨੰਦਾ ਸ਼ਰਮਾ ਨੂੰ ਲਿਆਂਦਾ ਤਾਂ ਉਹਨਾਂ ਨੇ ਇੱਕ ਗੱਲ ਉਹਨੂੰ ਇਹ ਵੀ ਕੀਤੀ ਕਿ ਸੁਨੰਦਾ, ਮਤਲਬ ਹੁਣ ਤੂੰ ਸਾਡੇ ਨਾਲ ਕੰਮ ਕਰਨਾ ਹੈ, ਸਾਡੇ ਪਰਿਵਾਰ 'ਚ ਰਹਿ ਕੇ ਕੰਮ ਕਰਨਾ ਆ ਔਰ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਨਾ। ਤੇ ਇਹ ਕੰਮ ਕਰਨ ਤੋਂ ਪਹਿਲਾਂ ਤੂੰ ਜੋ ਵੀ ਤੇਰੀ ਜ਼ਿੰਦਗੀ ਸੀ, ਜੋ ਤੇਰਾ ਜੀਵਨ ਸੀ, ਉਹ ਜੋ ਵੀ ਤੂੰ ਜਿਹੜਾ ਹੰਢਾਇਆ ਆ, ਉਹ ਸਾਰੇ ਤੇ ਮਿੱਟੀ ਆ, ਯਾਨੀ ਕਿ ਉਹ ਪਿਛਲੀਆਂ ਗੱਲਾਂ ਸਾਰੀਆਂ ਨੂੰ ਭੁੱਲ ਜਾਣਾ ਤੂੰ, ਤੇਰੀ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਹੋਣੀ ਆ। ਤੇ ਜਿਹੜਾ ਪਹਿਲਾਂ ਤੇਰਾ ਕੋਈ ਕੰਟੈਕਟ ਨੰਬਰ ਆ, ਉਹ ਬਿਲਕੁਲ ਤੂੰ ਬੰਦ ਕਰ ਦੇ। ਤੇ ਧਾਲੀਵਾਲ ਸਾਹਿਬ ਨੇ, ਪਿੰਕੀ ਭਾਜੀ ਹੁਣਾਂ ਨੇ ਆਪਣੇ ਕੋਲੋਂ ਇੱਕ ਨਵਾਂ ਮੋਬਾਇਲ ਦਿੱਤਾ, ਨਵਾਂ ਇੱਕ ਨੰਬਰ ਦਿੱਤਾ ਉਹਨਾਂ ਨੂੰ ਕਿ ਸੁਨੰਦਾ, ਤੂੰ ਸਾਡੇ ਕੋਲ ਮੋਹਾਲੀ ਰਹਿਣਾ, ਤੇਰੇ ਪਰਿਵਾਰ ਦੇ ਵਿੱਚੋਂ ਤੇਰੇ ਡੈਡੀ, ਤੇਰੇ ਮੰਮੀ, ਤੇਰੇ ਬ੍ਰਦਰ, ਤੇਰੀ ਭਰਜਾਈ, ਤੇਰੇ ਪਰਿਵਾਰ ਨੇ ਕਿਸੇ ਨੇ ਵੀ ਗੱਲ ਕਰਨੀ ਹੋਵੇ, ਇਸ ਨੰਬਰ 'ਤੇ ਗੱਲ ਕਰਨਗੇ ਔਰ ਇਹ ਨੰਬਰ ਤੇਰੇ ਪਰਿਵਾਰ ਦੇ ਕੋਲ ਹੀ ਰਹਿਣਾ, ਹੋਰ ਕਿਸੇ ਕੋਲ ਨੰਬਰ ਨਹੀਂ ਵੀ ਜਾਣਾ ਚਾਹੀਦਾ। ਯਾਨੀ ਕਿ ਮੈਂ ਵੀ ਨੰਬਰ ਮੰਗਿਆ ਸੀ ਤੇ ਮੈਨੂੰ ਵੀ ਉਹ ਉਹਨਾਂ ਦੇ ਬ੍ਰਦਰ ਨੇ ਨਹੀਂ ਸੀ ਦਿੱਤਾ ਕਿ ਯਾਨੀ ਕਿ ਇਹ ਸਾਡੇ ਫੈਮਿਲੀ ਨੰਬਰ ਹੈ, ਅਸੀਂ ਸਿਰਫ ਗੱਲ ਕਰ ਸਕਦੇ ਹਾਂ। ਤੇ ਪਿੰਕੀ ਭਾਜੀ ਹੁਣਾਂ ਦੀ ਮੈਨੂੰ ਇਹ ਵੀ ਸੋਚ ਚੰਗੀ ਲੱਗੀ, ਵਧੀਆ ਲੱਗੀ। ਤੇ ਦੋਸਤੋ, ਨਾਲ ਦੇ ਨਾਲ ਇੱਕ ਪਲੱਸ ਪੁਆਇੰਟ ਹੈ ਕਿ ਵੇਖੋ, ਪਿੰਕੀ ਭਾਜੀ ਹੁਣਾਂ ਨੇ ਸੁਨੰਦਾ ਲਈ ਬਹੁਤ ਵਧੀਆ ਉਹਨੂੰ ਟਰੀਟਮੈਂਟ ਦਿੱਤਾ, ਉਹਦਾ ਸ਼ਡਿਊਲ ਬਣਾਇਆ ਵੀ ਰਿਆਜ਼ ਕਰਨ ਦਾ ਇੰਨਾ ਸਮਾਂ ਆ, ਜਿੰਮ ਜਾਣ ਦਾ ਇੰਨਾ ਸਮਾਂ ਆ, ਔਰ ਜਿਹੜੀ ਹੈਗੀ ਆ ਤੁਸੀਂ ਆਪਣਾ ਹੋਰ ਜਿਹੜੀ ਐਕਟੀਵਿਟੀ ਦੇਣੀ ਆ ਸੋਸ਼ਲ ਮੀਡੀਆ 'ਤੇ, ਉਹ ਇੰਨਾ ਸਮਾਂ ਆ, ਔਰ ਜੋ ਪਰਿਵਾਰ ਦੇ ਵਿੱਚ ਤੂੰ ਫਨ ਸ਼ਨ ਕਰਨਾ ਆ, ਹੱਸਣਾ ਖੇਡਣਾ, ਉਹ ਵੀ ਇੰਨਾ ਸਮਾਂ ਆ। ਯਾਨੀ ਕਿ ਫਿਰ ਉਹਦੀ ਜਿਹੜੀ ਮਿਊਜ਼ਿਕ ਦੀ ਜਿਹੜੀ ਕਲਾਸ ਲੱਗਣੀ ਆ, ਉਹ ਵੀ ਸਮਾਂ ਤੈਅ ਬੰਨ੍ਹਿਆ ਗਿਆ। ਯਾਨੀ ਕਿ ਪਿੰਕੀ ਧਾਲੀਵਾਲ ਜੀ ਹੁਣਾਂ ਨੇ ਪੂਰਾ sunandasharma ਨੂੰ ਇੱਕ ਪ੍ਰੋਫੈਸ਼ਨਲ ਆਰਟਿਸਟ ਦੇ ਵਜੋਂ ਉਹਨੂੰ ਟਰੀਟਮੈਂਟ ਦੇ ਕੇ ਉਹਦਾ ਸਾਰਾ ਸਮਾਂ ਸਾਰਣੀ, ਜਿਹਨੂੰ ਆਪਾਂ ਸ਼ਡਿਊਲ ਕਹਿ ਦਿੰਦੇ ਹਾਂ, ਸਮਾਂ, ਟਾਈਮ, ਸ਼ਡਿਊਲ ਸਾਰਾ ਬਿਲਕੁਲ ਐਂ ਪ੍ਰੋਪਰ ਬੰਨ੍ਹ ਦਿੱਤਾ, ਤਾਂ ਜੋ ਕਿ ਉਹ ਆਪਣੇ ਕੈਰੀਅਰ ਦੇ ਪ੍ਰਤੀ ਧਿਆਨ ਦੇਵੇ ਤੇ ਉਹ ਹੋਰ ਨਿੱਖਰ ਕੇ ਅੱਗੇ ਆਵੇ।
ਤੇ ਸੁਨੰਦਾ ਸ਼ਰਮਾ ਨੇ ਇਹ ਵੀ ਕਬੂਲ ਵੀ ਕੀਤਾ ਕਿ ਪਹਿਲੋਂ ਮੇਰੇ ਕੋਲ ਪਹਿਲੋਂ ਸੁਰ 'ਚ ਨਹੀਂ ਸੀ ਗਾਇਆ ਜਾਂਦਾ, ਯਾਨੀ ਕਿ ਹੁਣ ਪਰਮਾਤਮਾ ਦੀ ਕਿਰਪਾ ਹੋਈ ਹੈ, ਮੈਂ ਕਾਫੀ ਸੁਰ ਵਿੱਚ ਆਈ ਹਾਂ। ਤੇ ਸੁਰ ਵਿੱਚ ਦੋਸਤੋ ਕੋਈ ਆਰਟਿਸਟ ਜਦੋਂ ਆਉਂਦਾ ਤਾਂ ਉਹਦੇ ਮਗਰ ਮਿਹਨਤ ਕਿੰਨੀ ਹੁੰਦੀ ਆ। ਹਾਂ, ਭਾਵੇਂ ਕੰਪਨੀਆਂ ਪੈਸਾ ਲਾਉਂਦੀਆਂ ਨੇ ਔਰ ਪੈਸਾ ਲਾਉਂਦੀਆਂ ਨੇ ਤਾਂ ਉਹ ਆਰਟਿਸਟ ਲਈ ਸਿਰਦਰਦੀ ਕਿੰਨੀ ਲੈਂਦੀਆਂ ਨੇ। ਤੋ ਮੇਰੀ ਤੇ ਇਹੀ ਆ, ਦੋਵਾਂ ਧਿਰਾਂ ਨੂੰ ਵੀ ਇਹੀ ਸਲਾਹ ਆ ਕਿ ਯਾਨੀ ਕਿ ਆਪਸ ਵਿੱਚ ਬੈਠ ਕੇ ਮਸਲੇ ਨੂੰ ਜਿਹੜਾ ਸੁਲਝਾਉਣਾ ਚਾਹੀਦਾ। ਤੇ ਜੇ ਸੁਨੰਦਾ ਸ਼ਰਮਾ ਦਾ ਮਾਈਂਡ ਕਿਸੇ ਨੇ ਹਾਈਜੈਕ ਕੀਤਾ ਹੋਊਗਾ, ਜਾਂ ਕਈ ਵਾਰਾਂ ਜਦੋਂ ਕੋਈ ਟੀਮ ਚੰਗੇ ਲੈਵਲ 'ਤੇ ਕੰਮ ਕਰ ਰਹੀ ਹੁੰਦੀ ਹੈ ਨਾ, ਤੇ ਬਾਹਰ ਦੀਆਂ ਜਿਹੜੀਆਂ ਤਾਕਤਾਂ ਹੁੰਦੀਆਂ ਨੇ ਉਹ ਵਿੱਚ ਇੰਟਰਫੇਅਰ ਕਰਨ ਜਾਂਦੀਆਂ ਨੇ, ਉਹ ਟੀਮ ਨੂੰ ਤੋੜ ਕੇ ਰੱਖ ਦਿੰਦੀਆਂ ਨੇ। ਔਰ ਸੁਨੰਦਾ ਸ਼ਰਮਾ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਭਾਵੇਂ ਸੁਨੰਦਾ ਸ਼ਰਮਾ ਦੇ ਕੋਲ ਟੈਲੈਂਟ ਹੈਗਾ ਸੀ, ਤੇ ਟੈਲੈਂਟ ਵੀ ਉੱਥੇ ਹੀ ਲੋਕਾਂ ਦੇ ਸਾਹਮਣੇ ਜਿਹੜਾ ਦਿਸਦਾ ਆ ਕਿ ਜਦੋਂ ਕਿਸੇ ਪਲੇਟਫਾਰਮ ਤੇ ਕੋਈ ਆਰਟਿਸਟ ਪਹੁੰਚਦਾ ਤੇ ਯਾਨੀ ਕਿ ਜੇ ਪ੍ਰੋਡਿਊਸਰ ਨਾ ਮਿਲਣ, ਸਾਰੇ ਆਰਟਿਸਟ ਘਰੋਂ ਜਿਹੜੇ ਆ ਉਹ ਸਟਰੋਂਗ ਨਹੀਂ ਹੁੰਦੇ, ਆਰਥਿਕ ਪੱਖ ਤੋਂ ਸਟਰੋਂਗ ਨਹੀਂ ਹੁੰਦੇ। ਕਈ ਆਰਟਿਸਟਾਂ ਦੇ ਕੋਲੋਂ ਟੈਲੈਂਟ ਹੁੰਦਾ ਆ, ਪਰ ਉਹਨਾਂ ਦਾ ਆਰਥਿਕ ਪੱਖ ਬਹੁਤ ਵੀਕ ਹੁੰਦਾ। ਤੇ ਜੇ ਕੋਈ ਪ੍ਰੋਡਿਊਸਰ ਤੁਹਾਡੀ ਬਾਂਹ ਫੜਦਾ ਆ, ਤੁਸੀਂ ਉਹ ਸਾਰਾ ਸਮਾਂ ਵਧੀਆ ਹੰਢਾਉਂਦੇ ਹੋ, ਤੁਸੀਂ ਲੋਕਾਂ ਵਿੱਚ ਜਾਂਦੇ ਹੋ, ਹਜ਼ਾਰਾਂ ਲੱਖਾਂ ਲੋਕਾਂ ਦੇ ਤੁਸੀਂ ਜਿਹੜੇ ਮਤਲਬ ਇੱਕ ਸਟਾਰ ਬਣਦੇ ਹੋ। ਤੇ ਸੁਨੰਦਾ ਸ਼ਰਮਾ, ਤੁਹਾਨੂੰ ਇਹ ਵੀ ਸੋਚਣਾ ਚਾਹੀਦਾ ਕਿ ਇਹ ਸਟਾਰ ਬਣਨ ਤੋਂ ਤੁਸੀਂ ਪਹਿਲੋਂ ਕਿਹੜੀ ਪੋਜੀਸ਼ਨ 'ਤੇ ਸੀ, ਕਿ ਤੁਸੀਂ ਪਹਿਲੋਂ ਸ਼ੌਂਕ ਤੁਹਾਨੂੰ ਹੈਗਾ ਸੀ ਪਰ ਤੁਸੀਂ ਪ੍ਰੋਫੈਸ਼ਨਲ ਨਹੀਂ ਸੀ ਬਣੇ। ਤੇ ਜੇ ਤੁਹਾਨੂੰ ਕੋਈ ਚੰਗਾ ਪ੍ਰੋਡਿਊਸਰ ਮਿਲਿਆ ਆ ਤੇ ਤੁਹਾਡੀ ਵਧੀਆ ਲਾਈਫ ਬਣੀ ਆ, ਤੁਸੀਂ ਵਧੀਆ ਮੁਕਾਮ 'ਤੇ ਜੇ, ਤੇ ਤੁਸੀਂ ਮਤਲਬ ਪੂਰੇ ਜਿਹੜੇ ਤੁਸੀਂ ਆ ਆਪਣੇ ਜਿਹੜੇ ਆ ਪੂਰੇ ਸ਼ੌਂਕ ਸ਼ਾਦੀਆਂ, ਤੁਸੀਂ ਪੂਰਾ ਸਟਾਰ ਫੇਮ 'ਚ ਰਹਿ ਕੇ ਤੁਸੀਂ ਆਪਣਾ ਜੀਵਨ ਹੰਢਾ ਰਹੇ ਹੋ। ਤੇ ਇੱਥੇ ਆ ਕੇ ਜਿਹੜੀ ਇਹ ਤਿੜਕ ਭਿੜਕ ਜਿਹੜੀ ਨਹੀਂ ਹੋਣੀ ਚਾਹੀਦੀ। ਤੇ ਦੂਜੀ ਗੱਲ ਆ ਕਿ ਸੁਨੰਦਾ ਸ਼ਰਮਾ ਜੀ ਹੁਣਾਂ ਨੂੰ ਇਹ ਵੀ ਪਤਾ ਹੋਊਗਾ ਕਿ ਜਦੋਂ ਉਹਨਾਂ ਦੇ ਨਾਲ ਐਗਰੀਮੈਂਟ ਕੀਤਾ ਗਿਆ, ਐਗਰੀਮੈਂਟ 'ਤੇ ਕੀ ਲਿਖਿਆ ਸੀ ਕਿ ਪਿੰਕੀ ਧਾਲੀਵਾਲ ਹੁਣੀ 15 ਸਾਲ ਲਈ ਬੌਂਡ ਕਰ ਰਹੇ ਨੇ, 20 ਸਾਲ ਲਈ ਕਰ ਰਹੇ ਨੇ, 10 ਸਾਲ ਲਈ ਕਰ ਰਹੇ ਨੇ ਕਿ ਜਾਂ 5 ਸਾਲ ਲਈ ਕਰ ਰਹੇ ਨੇ। ਤੇ ਉਦੋਂ ਸੁਨੰਦਾ ਜੀ ਤੁਹਾਨੂੰ ਪੜ੍ਹ ਕੇ ਤੁਹਾਨੂੰ ਜਦੋਂ ਤੁਸੀਂ ਸਾਈਨ ਕਰਨੇ ਸੀ, ਤੁਸੀਂ ਦੱਸ ਦਿੰਦੇ ਕਿ ਮੈਂ 5 ਸਾਲ ਲਈ ਬੌਂਡ ਰਹਿਣਾ, ਮੈਂ 15 ਸਾਲ ਲਈ ਜਾਂ 10 ਸਾਲ ਲਈ ਨਹੀਂ ਰਹਿਣਾ। ਤੇ ਉਦੋਂ ਕੰਪਨੀ ਵਿਚਾਰ ਕਰਦੀ ਕਿ ਜੇ 5 ਸਾਲ ਤੇ ਇਹ ਆਰਟਿਸਟ ਮੰਨ ਰਿਹਾ ਕਿ ਅਸੀਂ ਇਹ 'ਤੇ ਪੈਸਾ ਲਾਉਣਾ ਕਿ ਜਾਂ ਨਹੀਂ ਲਾਉਣਾ। ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਆਪਾਂ ਨੂੰ ਉਦੋਂ ਜਿਹੜੀਆਂ ਵੇਖ ਲੈਣੀਆਂ ਚਾਹੀਦੀਆਂ। ਤੇ ਮੰਨ ਲਓ ਜੇ ਐਗਰੀਮੈਂਟ ਜਾਂ ਰਹਿੰਦਾ ਜਾਂ ਖਤਮ ਹੋ ਗਿਆ ਆ, ਬੈਠ ਕੇ ਆਪਸ ਵਿੱਚ ਵਿਚਾਰ ਤੇ ਕਰ ਲੈਣਾ ਚਾਹੀਦਾ ਨਾ।
ਕਿ ਜੇ ਤੁਸੀਂ ਇਸ ਤਰ੍ਹਾਂ ਉਹ ਬਲੇਮ ਲਾ ਰਹੇ ਹੋ, ਉਹ ਉਹਨਾਂ ਤੇ ਬਲੇਮ ਲਾ ਰਹੇ ਆ, ਤੇ ਇੰਡਸਟਰੀ ਦੇ ਵਿੱਚ ਜਿਹੜੀ ਇੱਕ ਇਹੋ ਜਿਹੀ ਨੈਗੇਟਿਵਿਟੀ ਫੈਲ ਜਾਏਗੀ ਕਿ ਹੋਰ ਵੀ ਬਹੁਤ ਸਾਰੇ ਆਰਟਿਸਟ ਆ ਜਿਨ੍ਹਾਂ ਦਾ ਆਰਥਿਕ ਪੱਖ ਜਿਹੜਾ ਉਹ ਇੰਨਾ ਸਟਰੋਂਗ ਨਹੀਂ ਹੁੰਦਾ ਹੈਗੇ ਨੇ, ਉਹਨਾਂ ਦੀ ਕੋਈ ਬਾਂਹ ਨਹੀਂ ਫੜੂਗਾ, ਕੋਈ ਪ੍ਰੋਡਿਊਸਰ, ਕੋਈ ਕੰਪਨੀ ਬਾਂਹ ਨਹੀਂ ਫੜੂਗੀ, ਕਿਉਂਕਿ ਐਂਡ ਤੇ ਮੁੜ ਕੇ ਇਹ ਕੁੱਕੜ ਖੇਹ ਉੱਡਦੀ ਆ। ਇਸ ਕਰਕੇ ਸੁਨੰਦਾ, ਤੂੰ ਸਾਡੀ ਛੋਟੀ ਭੈਣ ਵੀ ਆ, ਤੂੰ ਸਾਡੇ ਬੱਚਿਆਂ ਵਰਗੀ ਵੀ ਆ। ਪਿੰਕੀ ਧਾਲੀਵਾਲ ਸਾਹਿਬ ਸਾਡੇ ਵੱਡੇ ਭਰਾ ਵੀ ਨੇ, ਇੱਕ ਪਰਿਵਾਰ ਆ। ਤੇ ਤੁਹਾਨੂੰ ਇਹ ਪਰਿਵਾਰ ਦੇ ਨਾਲ ਜੇ ਨਿੱਖਰਨਾ ਵੀ ਆ ਜਾਂ ਟੁੱਟਣਾ ਵੀ ਜਾਂ ਵੱਖਰੇ ਵੀ ਹੋਣਾ ਆ, ਉਹਨੂੰ ਤਰੀਕੇ ਨਾਲ ਹੋਣਾ ਚਾਹੀਦਾ। ਤੇ ਪਹਿਲੀ ਗੱਲ ਤੇ ਮੈਂ ਇਹ ਕਹੂੰਗਾ ਕਿ ਤੁਹਾਨੂੰ ਇਕੱਠਿਆਂ ਨੂੰ ਹੀ ਕੰਮ ਕਰਨਾ ਚਾਹੀਦਾ। ਇਸ ਕਰਕੇ ਇਸ ਚੀਜ਼ ਤੇ ਅਮਲ ਕਰਿਓ। ਔਰ ਜੇ ਤੁਹਾਡਾ ਦਿਲ ਨਹੀਂ ਵੀ ਕਰਦਾ ਕੰਮ ਕਰਨ ਨੂੰ, ਔਰ ਜੇ ਤੁਸੀਂ ਸੱਚੇ ਹੋ ਕਿ ਪਿੰਕੀ ਧਾਲੀਵਾਲ ਹੁਣਾਂ ਨੇ ਤੁਹਾਨੂੰ ਹਰਾਸਮੈਂਟ ਕੀਤਾ ਆ ਜਾਂ ਤੁਹਾਨੂੰ ਦਿਮਾਗੋਂ ਪਰੇਸ਼ਾਨ ਕੀਤਾ ਆ, ਜੇ ਤੁਸੀਂ ਸੱਚੇ ਹੋ ਕਿ ਤੁਹਾਡੀ ਟੀਮ ਟੁੱਟ ਵੀ ਜਾਊਗੀ ਤੇ ਤੁਸੀਂ ਸੱਚੇ ਹੋਵੋਗੇ ਤੇ ਟੁੱਟਣ ਤੋਂ ਬਾਅਦ ਚ ਵੀ ਜ਼ਿੰਦਗੀ ਦੇ ਵਿੱਚ ਇਸ ਲਾਈਨ ਦੇ ਵਿੱਚ ਬਹੁਤ ਅੱਗੇ ਵਧੋਗੇ। ਤੇ ਜੇ ਕੁਛ ਅੰਦਰਲਾ ਮਸਲਾ ਹੋਰ ਹੋਇਆ, ਬਾਹਰੋਂ ਕੁਛ ਆਪਾਂ ਹੋਰ ਕੁਛ ਕਹਿ ਰਹੇ ਹਾਂ, ਜੇ ਬਲੇਮ ਲਾ ਰਹੇ ਹਾਂ, ਤੇ ਜੇ ਸੁਨੰਦਾ ਸ਼ਰਮਾ ਜੀ ਇਸ ਤੁਹਾਡੇ ਕਹਿਣੀ ਤੇ ਕਥਨੀ ਦੇ ਵਿੱਚ ਫਰਕ ਹੋਇਆ, ਜੇ ਵਿੱਚ ਕੋਈ ਜ਼ਿਆਦਾ ਲੁਕ ਲੁਕਾ ਹੋਇਆ, ਯਾਨੀ ਕਿ ਤੁਹਾਡੇ ਅੰਦਰ ਸੱਚ ਘੱਟ ਹੋਇਆ, ਤੇ ਕੁਦਰਤ ਬੜੀ ਬੇਅੰਤ ਆ। ਫੇਰ ਹੋ ਸਕਦਾ ਕਿ ਕੁਦਰਤ ਦਾ ਫੈਸਲਾ ਆਪਣਾ ਹੋਵੇ ਕਿ ਇੰਨਾ ਅੱਗੇ ਜ਼ਿਆਦਾ ਨਾ ਵੀ ਵਧਿਆ ਜਾਵੇ। ਹਾਂ, ਇਹ ਚੀਜ਼ਾਂ ਜਿਹੜੀਆਂ ਕੁਦਰਤ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣੀਆਂ ਪੈਣੀਆਂ, ਚੱਲਣਾ ਪੈਣਾ ਆ। ਔਰ ਇਹ ਜਿੰਨੀਆਂ ਵੀ ਮੈਂ ਗੱਲਾਂ ਕੀਤੀਆਂ ਆ, ਇਹ ਬਿਲਕੁਲ ਜਿਹੜੀਆਂ ਮੈਂ ਪਰਿਵਾਰ ਦੇ ਨਾਲ, ਸੁਨੰਦਾ ਸ਼ਰਮਾ ਦੇ ਪਰਿਵਾਰ ਦੇ ਨਾਲ ਜਿਹੜੀਆਂ ਉਹਨਾਂ ਦੇ ਕੋਲੋਂ ਸੁਣੀਆਂ ਆ, ਉਹ ਸੁਣੀਆਂ ਗੱਲਾਂ ਆਪਣੀ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਬਿਠਾ ਕੇ ਸੁਣੀਆਂ ਔਰ ਕੰਨਾਂ ਨਾਲ ਸੁਣੀਆਂ ਤੇ ਫਿਰ ਕਹਿ ਰਿਹਾ। ਔਰ ਜਿਹੜੀਆਂ ਇਹ ਗੱਲਾਂ ਮੈਂ ਕੀਤੀਆਂ ਤੁਹਾਡੇ ਨਾਲ ਸੁਨੰਦਾ ਸ਼ਰਮਾ ਜੀ ਦੇ ਬਾਰੇ, ਇਹ ਉਹਨਾਂ ਦੇ ਪਿਤਾ ਦੀ ਡੈਥ ਹੋਣ ਤੋਂ ਪਹਿਲਾਂ ਦੀਆਂ ਗੱਲਾਂ। ਤੇ ਮੈਨੂੰ ਆਸ ਆ ਕਿ ਜਿਹੜੇ ਸਿਆਣੇ ਇੰਡਸਟਰੀ ਦੇ ਵਿੱਚ ਜਿਹੜੇ ਸਿਆਣੇ ਲੋਕ ਨੇ, ਚੰਗੇ ਲੋਕ ਨੇ, ਉਹ ਦੋਨਾਂ ਪਰਿਵਾਰਾਂ ਨੂੰ ਬਿਠਾ ਕੇ ਤੇ ਵਧੀਆ ਫੈਸਲਾ ਕਰਾਉਣਗੇ। ਜੇ ਮੇਰੀ ਇਹ ਵੀਡੀਓ ਚੰਗੀ ਲੱਗੀ ਆ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਪਿੰਕੀ ਭਾਈ ਹੋਣਾਂ ਦੇ ਹੱਕ ਵਿੱਚ ਵੀ ਨਹੀਂ ਮੈਂ ਦੇ ਰਿਹਾ ਵੀਡੀਓ ਔਰ ਸੁਨੰਦਾ ਸ਼ਰਮਾ ਦੇ ਵਿਰੋਧ ਵਿੱਚ ਵੀ ਨਹੀਂ ਦੇ ਰਿਹਾ, ਇੱਕ ਸੱਚਾਈ ਨੂੰ ਪੇਸ਼ ਕਰ ਰਿਹਾ। ਧੰਨਵਾਦ ਜੀ।